ਗਿਆਰਾਂ ਮਾਡਲ ਹੈ ਜੀ, ਨਵੇਂ ਟਾਇਰਾਂ, ਡਬਲ ਪੀਟੀਓ ਵਾਲਾ, ਪੰਜਾਬ ਨੰਬਰ ਹੈ ਜੀ, ਬਾਈ ਮਾਡਲ ਹੈ, ਅੱਠ ਸੌ ਘੰਟਾ ਚੱਲਿਆ, ਜਮਾ ਨਵਾਂ ਟਰੈਕਟਰ।
ਹਾਂਜੀ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਸਤਾਰਾਂ ਮਾਡਲ ਹੈ ਜੀ।
ਹਾਂਜੀ, ਫੋਰ ਸਟਾਰ।
ਹਾਂ ਹਾਂ, ਸਤਾਰਾਂ ਮਾਡਲ ਹੈ ਟਰੈਕਟਰ, ਜਮਾ ਨਵਾਂ, ਫਸਟ ਪਾਰਟੀ ਦਾ।
ਦੱਸਿਓ ਜੀ। ਹਾਂਜੀ, ਠੀਕ।
ਅਠਾਰਾਂ ਮਾਡਲ ਹੈ ਜੀ, ਹਰਿਆਣਾ ਨੰਬਰ ਹੈ, ਐਨਓਸੀ ਮਿਲੂ।
ਹਾਂਜੀ ਹਾਂਜੀ, ਠੀਕ ਹੈ ਜੀ।
ਕੰਡੀਸ਼ਨ ਦੇਖ ਤੂੰ ਟਰੈਕਟਰ ਦੀ, ਵੀਹ ਮਾਡਲ ਹੈ।
ਹਾਂਜੀ,
ਮੈਂ ਇਹਦਾ ਤਾਂ ਰੇਟ ਤੂੰ ਪੁੱਛੀ ਨਾ, ਮੈਂ ਕਿਹਾ ਖੁੱਲੇ ਰੇਟ, ਸਾਰੀਆਂ ਹੀ ਸਹੂਲਤਾਂ ਇਹਦੇ ਤਾਂ ਭੈਣ ਦੀਆਂ।
ਖੁੱਲੇ ਪਲੇਟਫਾਰਮ 'ਚ ਹੈ, ਸਾਰੀਆਂ ਸਹੂਲਤਾਂ ਨੇ।
ਇਹ ਚੌਦਾਂ ਮਾਡਲ ਹੈ ਜੀ, ਨਵੇਂ ਟਾਇਰ ਆ।
ਹਾਂਜੀ, ਠੀਕ ਹੈ ਜੀ। ਸਤਿ
ਬਾ ਟਰੈਕਟਰ ਤੈਨੂੰ ਦੇਖੀ ਜਾਂਦਾ ਤੂੰ ਕਹੇ ਜਾ।
ਸ਼੍ਰੀ ਅਕਾਲ ਮਿੱਤਰੋ, talwandi sabho tractor ਮੰਡੀ ਤੇ ਪਹੁੰਚੇ ਸੀ ਜਿੱਥੇ ਬਾਈ ਮੋੜ ਜੁੜਿਆ। ਸਤਿ ਸ਼੍ਰੀ ਅਕਾਲ ਬਾਈ ਮੋੜ, ਹੋਰ ਠੀਕ ਹੈ ਭਰਾ?
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਵਧੀਆ ਵਧੀਆ ਬਾਈ, ਚੜ੍ਹਦੀ ਕਲਾ।
ਚੜ੍ਹਦੀ ਕਲਾ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
ਤੇ ਕਿੰਨੇ ਕ ਟਰੈਕਟਰ ਨੇ ਬਾਈ?
ਟਰੈਕਟਰ ਹੈਗੇ ਆਪਣੇ ਕੋਲ ਪੰਦਰਾਂ ਸੋਲਾਂ।
ਪੰਦਰਾਂ ਸੋਲਾਂ। ਤੇ ਹੁਣ ਆਪਾਂ ਜੌਂਡੀਅਰ ਤੋਂ ਸਟਾਰਟ ਕਰੀਏ ਬਾਈ ਮੋੜ?
ਹਾਂ ਜੀ ਹਾਂ, ਬਵੰਜਾ ਚਾਰ, ਗਿਆਰਾਂ ਮਾਡਲ ਹੈ ਜੀ, ਨਵੇਂ ਟਾਇਰਾਂ, ਡਬਲ ਪੀਟੀਓ ਵਾਲਾ, ਹਰਿਆਣਾ ਨੰਬਰ ਆ, ਐਨਓਸੀ ਮਿਲੂ।
ਠੀਕ ਹੈ, ਦੱਸੀ ਬਾਈ ਇਹਦੇ ਬਾਰੇ। ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਇੰਜਨ ਗੇਅਰ ਦਾ ਕਿੰਨਾ ਕੁ ਚੰਗਾ?
ਪਾਸਿੰਗ ਪਾਸਿੰਗ ਪਈ ਆ, ਪੂਰਾ ਵਧੀਆ।
ਇੰਜਨ ਗੇਅਰ ਦਾ ਚੰਗਾ ਤੇ ਪਾਸਿੰਗ ਪਈ ਆ, ਟਾਇਰ ਬਿਲਕੁਲ ਮਗਰਲੇ ਰੁਪਈਆ ਨੇ, ਮੂਹਰਲੇ ਮੂਹਰਲੇ ਹਾਂ ਸੱਤਰ ਪੈਸੇ ਮੂਹਰਲੇ ਪਏ ਨੇ ਤੇ ਇੰਜਨ ਗੇਅਰ ਦਾ ਓਕੇ ਆ।
ਹੂੰ ਹੂੰ ਹਾਂ ਹਾਂ, ਮੂਹਰਲੇ ਦੇਖ ਲੈ, ਸੱਤਰ ਪੈਸੇ ਮੂਹਰਲੇ ਪਏ ਆ। ਹੂੰ ਹੂੰ ਓਕੇ ਜਮਾ ਮਾਲ ਗਿਆ।
ਤੇ ਮਾਡਲ ਗਿਆਰਾਂ ਹੈ ਤੇ ਰੇਟ ਕਿੰਨਾ ਮੋੜ?
ਰੇਟ ਤਾਂ ਤੂੰ ਦੇਖ ਹੀ ਲੈ।
ਤਿੰਨ ਲੱਖ ਪੈਂਹਠ ਹਜ਼ਾਰ ਲਿਖੀ ਖੜਾ, ਦੇਣਾ ਕਿੰਨੇ ਦਾ ਹੈ?
ਹਾਂ ਹਾਂ, ਕਰ ਦੇ ਦਿਆਂਗੇ ਤੀਹ ਹਜ਼ਾਰ ਦਾ, ਤਿੰਨ ਲੱਖ ਤੀਹ ਹਜ਼ਾਰ ਦਾ।
ਖੁੱਲ੍ਹਾ ਜਿਹਾ ਡਿਸਕਾਊਂਟ ਕਰਦੇ ਅੱਜ ਤਿੰਨ ਤੀਹ ਦਾ।
ਦੇ ਕੇ ਤਾਂ ਦਿਖਾਵੇ ਕੋਈ ਗਿਆਰਾਂ ਮਾਡਲ ਡਬਲ ਪੀਟੀ ਵਾਲਾ ਟਰੈਕਟਰ ਆ।
ਠੀਕ ਹੈ, ਤਿੰਨ ਤੀਹ ਦਾ ਮਿੱਤਰੋ ਇਹ ਟਰੈਕਟਰ ਲੈ ਜਿਓ ਤੇ ਬਾਕੀ ਹੋਰ ਵੀ ਹੋ ਜੂ, ਕੋਈ ਚੱਕਰ ਨਹੀਂ।
ਹਾਂ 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 ਹਾਂ
ਤੇ ਮੂਹਰੇ ਆ ਗਿਆ ਛੇ ਸੌ ਪੰਜ ਅਰਜਨ, ਦੱਸਿਓ ਜੀ।
ਹਾਂਜੀ, ਪੰਜਾਬ ਨੰਬਰ ਹੈ ਜੀ, ਬਾਈ ਮਾਡਲ ਹੈ, ਅੱਠ ਸੌ ਘੰਟਾ ਚੱਲਿਆ, ਜਮਾ ਨਵਾਂ ਟਰੈਕਟਰ ਆ।
ਹਾਂਜੀ, ਠੀਕ ਹੈ ਜੀ। ਠੀਕ ਹੈ, ਟਾਇਰਾਂ ਦੀ ਕੰਡੀਸ਼ਨ ਬਾਈ?
ਹੋਰ ਦੱਸ। ਮੈਂ ਕਿਹਾ ਟਾਇਰ ਤਾਂ ਘੰਟਾ ਹੀ ਅੱਠ ਸੌ ਚੱਲਿਆ, ਰੁਪਈਏ ਦਾ ਰੁਪਈਏ ਪਿਆ।
ਠੀਕ ਹੈ, ਰੁਪਈਏ ਦਾ ਰੁਪਈਆ ਪਿਆ।
ਹੂੰ ਹੂੰ ਹਾਂ ਹਾਂ
ਟਰੈਕਟਰ ਚੈੱਕ ਕਰ ਸਕਦੇ ਹੋ ਮਿੱਤਰੋ, ਕਨੋਪੀ ਵਗੈਰਾ ਲੱਗੀ ਹੋਈ ਹੈ, ਇੰਜਨ ਗੇਅਰ ਦਾ ਓਕੇ ਹੈ, ਰੰਗ ਪੇਂਟ ਦਾ ਸਾਰਾ ਰੇਨ ਨਾਲ ਹੈ।
ਹੂੰ ਹਾਂ ਹਾਂ ਹਾਂ
ਤੇ ਰੇਟ ਛੇ ਸੱਤਰ ਲਿਖੀ ਖੜਾ ਹੈ, ਦੇਣਾ ਕਿੰਨੇ ਦਾ?
ਹਾਂ ਹਾਂ, ਕਰਦੇ ਯਾਰ ਪੰਜਾਹ ਹਜ਼ਾਰ ਡਿਸਕਾਊਂਟ ਹੋਰ ਦਾ, ਚੱਕ ਦੇ ਫੱਟੇ।
ਲਓ ਵੀ ਮਿੱਤਰੋ, ਉਧਰ ਪੈਂਤੀ ਇਹ ਤੇ ਪੰਜਾਹ ਆ ਗਿਆ, ਮੈਨੂੰ ਲੱਗਦਾ ਲੱਖ ਦਾ ਹੋਊਗਾ।
ਹੂੰ ਹਾਂ, ਹੋਰ ਚੱਕ ਦਿਆਂਗੇ ਫੱਟੇ, ਕੋਈ ਗੱਲ ਨਹੀਂ, ਭਰਾ ਨਾ ਮੰਨ ਤੇ ਨਹੀਂ ਜਸਵੀਰ।
ਹੋ ਜੂ, ਚੱਕ ਦੇਗਾ ਫੱਟੇ? ਠੀਕ ਹੈ ਭਾਈ, ਕਹਿੰਦਾ ਫੱਟੇ ਚੱਕ ਦਿਆਂਗੇ, ਲੱਖ ਦਾ ਡਿਸਕਾਊਂਟ ਹੋ ਜੂ ਐਂਡ ਤੇ ਤੱਕ ਜਾਂਦੇ ਜਾਂਦੇ।
ਹੋਰ ਹਾਂ ਹੂੰ ਹੂੰ ਹੋਰ ਹਾਂ, ਸਤਾਰਾਂ ਮਾਡਲ ਹੈ ਜੀ।
ਮੂਹਰੇ ਅੱਠ ਸੌ ਪਚਵੰਜਾ ਆ ਗਿਆ। ਹਾਂਜੀ, ਫੋਰ ਸਟਾਰ।
ਹਾਂ ਹਾਂ, ਸਤਾਰਾਂ ਮਾਡਲ ਹੈ ਟਰੈਕਟਰ, ਜਮਾ ਨਵਾਂ, ਫਸਟ ਪਾਰਟੀ ਦਾ।
ਦੱਸਿਓ ਜੀ। ਹਾਂਜੀ, ਠੀਕ ਠੀਕ ਹੈ ਜੀ।
ਹਾਂ ਹਾਂ, ਟਾਇਰਾਂ ਪੰਦਰਾਂ ਵਾਲੇ ਟਾਇਰ ਆ ਬਾਈ, ਅੱਸੀ ਪੈਸੇ।
ਤੇ ਟਾਇਰਾਂ ਦੀ ਕੰਡੀਸ਼ਨ? ਪੰਦਰਾਂ ਵਾਲੇ ਟਾਇਰ ਨੇ।
ਹੂੰ ਹੂੰ ਹਾਂ ਹਾਂ, ਇੰਜਨ ਗੇਅਰ ਜਮਾ ਕੋਕਾ।
ਠੀਕ ਹੈ। ਤੇ ਇੰਜਨ ਗੇਅਰ ਦਾ? ਇੰਜਨ ਗੇਅਰ ਦਾ ਓਕੇ ਹੈ।
ਹਾਂ, ਮੈਂ ਕਿਹਾ ਰੇ ਨਾਲ ਸਾਰਾ।
ਰੰਗ ਪੇਂਟ ਦਾ ਰੇਨ ਵਾਲਾ?
ਹਾਂ, ਸਤਾਰਾਂ ਮਾਡਲ ਹੈ।
ਰੇਨ ਵਾਲਾ ਸਾਰਾ। ਸਤਾਰਾਂ ਮਾਡਲ ਆ ਗਿਆ ਤੇ ਰੇਟ ਕਿੰਨਾ ਆ ਗਿਆ ਬਾਈ?
ਰੇਟ ਦੇ ਦਾਂਗੇ ਇਹ ਨੈਟ ਪੰਜ ਲੱਖ ਦਾ।
ਪੰਜ ਲੱਖ ਦਾ। ਕਿੰਨਾ ਹੈ?
ਔਰ ਹੈ ਬਸ, ਹੋਰ ਸ਼ਰਮੇ ਨੇ ਦਸ ਹਜ਼ਾਰ ਡਿਸਕਾਊਂਟ ਕਰਤਾ ਆ ਕੇ।
ਠੀਕ ਹੈ, ਚਾਰ ਲੱਖ ਨੱਬੇ ਹਜ਼ਾਰ ਦਾ ਟਰੈਕਟਰ ਮਿੱਤਰੋ ਲੈ ਜਿਓ।
ਹਾਂਜੀ ਹਾਂ ਹਾਂਜੀ
ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ ਤੁਸੀਂ। ਮੂਹਰੇ ਆ ਗਿਆ ਸੱਤ ਸੌ ਚੁਤਾਲੀ ਐਫ ਏ ਫੋਰ ਸਟਾਰ, ਦੱਸਿਓ ਜੀ।
ਹਾਂਜੀ, ਅਠਾਰਾਂ ਅਠਾਰਾਂ ਮਾਡਲ ਹੈ ਜੀ, ਹਰਿਆਣਾ ਨੰਬਰ ਹੈ, ਐਨਓਸੀ ਮਿਲੂ।
ਹਾਂਜੀ ਹਾਂਜੀ, ਠੀਕ ਹੈ ਜੀ।
ਕੰਡੀਸ਼ਨ ਦੇਖ ਤੂੰ ਟਰੈਕਟਰ ਦੀ, ਮੈਂ ਕਿਹਾ ਜਮਾ ਕਿਤੇ ਨਹੀਂ ਟੱਚਿੰਗ ਭੋਰਾ ਵੀ, ਕੱਲੇ ਬੈਂਪਰ ਤੋਂ ਕੱਲੇ ਬੈਂਪਰ ਤੋਂ ਬਿਨਾਂ ਕਿਤੇ ਨਹੀਂ।
ਕੰਡੀਸ਼ਨ ਜਮਾ ਕੋਕਾ ਪਈ ਹੈ। ਠੀਕ ਹੈ। ਰੰਗ ਪੇਂਟ ਦਾ ਕਿੱਦਾਂ? ਕੱਲੇ ਬੈਂਪਰ ਤੋਂ ਬਿਨਾ ਕਿਤੇ ਨਹੀਂ, ਮੂਹਰੇ ਤੇਲ ਵਾਲੀ ਟੈਂਕੀ ਆ ਹਨਾ।
ਹਾਂ ਹਾਂ, ਟੈਂਕੀ ਲੱਗੀ ਹੈ। ਹਾਂਜੀ ਹਾਂ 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 ਹਾਂ, ਉਹ ਦੇ ਦਿਆਂਗੇ ਯਾਰ ਜਿੰਨੇ ਦਾ ਕਹੇਗਾ।
ਤੇ ਅਠਾਰਾਂ ਮਾਡਲ ਹੈ, ਚਾਰ ਪਚਾਨਵੇਂ ਲਿਖੀ ਖੜਾ ਮੋੜ, ਦੇਣਾ ਕਿੰਨੇ ਦਾ ਹੈ?
ਹੋਰ ਸਾਢੇ ਚਾਰ ਲੱਖ ਦਾ ਦੇ ਦਿਆਂਗੇ, ਕੋਈ ਦੇ ਕੇ ਦਿਖਾਵੇ ਅਠਾਰਾਂ ਮਾਡਲ ਟਰੈਕਟਰ।
ਖੁੱਲਾ ਡਿਸਕਾਊਂਟ ਕਰ ਦੇ ਸਾਢੇ ਚਾਰ ਲੱਖ ਦਾ। ਲਓ ਵੀ ਮਿੱਤਰੋ, ਸਾਢੇ ਚਾਰ ਲੱਖ ਦਾ ਇਹ ਟਰੈਕਟਰ ਬਣੂਗਾ।
ਹੂੰ
ਡਬਲ ਡਿਸਟ੍ਰੀਬਿਊਟਰ 'ਚ ਹੈ, ਰਿਵਰਸ ਪੀਟੀਓ ਆ ਗਿਆ, ਸੈਂਪਲ ਕੱਪੜੇ ਵਾਲੀ ਛਾਤਰੀ ਹੈ, ਸਾਊਂਡ ਸਿਸਟਮ ਵਿੱਚ ਜਾਣਾ, ਮੂਹਰੇ ਤੇਲ ਵਾਲੀ ਟੈਂਕੀ ਆ ਗਈ, ਸਹੂਲਤਾਂ ਸਾਰੀਆਂ ਨੇ।
ਹਾਂ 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 ਹਾਂ, ਵਿੱਚੇ ਵਿੱਚੇ ਵਿੱਚ। ਹਾਂਜੀ ਹਾਂਜੀ, ਸਾਰੀਆਂ ਸਾਰੀਆਂ ਸਾਰੀਆਂ।
ਤੇ ਬਣੂ ਕਿੰਨੇ ਦਾ?
ਬਸ ਸਾਢੇ ਚਾਰ ਦਾ ਕਰ ਲਾਂਗੇ ਮੌਕੇ ਤੇ ਯਾਰ।
ਸਾਢੇ ਚਾਰ ਦਾ। ਹੋਰ ਵੀ ਯਾਰ ਮਾਨਤਾਨ ਹੋ ਜੂ, ਗੱਲ ਮੁਕਾਓ।
ਹੋਰ ਦੱਸ।
ਮੂਹਰੇ ਪੈਂਤੀ ਦਾ ਆ ਗਿਆ।
ਗਿਆ ਸੋਨਾਲੀਕਾ, ਇਹਦੇ ਬਾਰੇ ਦੱਸਿਓ ਜੀ।
ਹਾਂ, ਇਹ ਚੌਦਾਂ ਤੇਰਾਂ ਮਾਡਲ ਹੈ ਜੀ, ਨਵੇਂ ਟਾਇਰ ਹੈ, ਸਿੰਗਲ ਕਲੱਚ ਹੈ, ਐਨਓਸੀ ਮਿਲ ਜੂ।
ਅੱਛਾ ਜੀ, ਹਾਂਜੀ, ਠੀਕ ਹੈ ਜੀ, ਐਨਓਸੀ ਮਿਲ ਜੂ।
ਹਾਂ, ਰੰਗ ਪੇਂਟ ਆ ਤੇਰੇ ਸਾਹਮਣੇ ਹੀ ਆ, ਦੇਖ ਲੈ, ਓਕੇ ਵਰਗਾ ਟਰੈਕਟਰ ਹੈ।
ਤੇ ਰੰਗ ਪੇਂਟ ਦਾ ਕਿੱਦਾਂ? ਰੰਗ ਪੇਂਟ ਠੀਕ ਹੈ, ਕੋਕੇ ਵਰਗਾ ਟਰੈਕਟਰ ਹੈ, ਰੰਗ ਪੇਂਟ ਦਾ ਰੇਨ ਵਾਲਾ ਕਹਿੰਦਾ ਬਾਈ ਕਹਿੰਦਾ।
ਹੂੰ ਹਾਂ, ਰੇਟ ਦੇ ਦਾਂਗੇ ਆਪਾਂ ਇੱਕੋ ਹੀ ਗੱਲ ਦੋ ਲੱਖ ਪੈਂਹਠ ਹਜ਼ਾਰ ਦਾ।
ਤੇ ਮਾਡਲ ਤੇ ਰੇਟ ਦੋ ਪੈਂਹਠ ਦਾ, ਦੋ ਲੱਖ ਪੈਂਹਠ ਹਜ਼ਾਰ ਦਾ ਬਾਈ ਮੋੜ ਕਹਿੰਦਾ।
ਹਾਂ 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 ਹੈਂ ਤੂੰ ਕਹਦੇ ਹੋਰ
ਮੋੜ ਮੈਂ ਕਹਿੰਦਾ, ਮੈਂ ਕਹਿੰਦਾ ਦੋ ਸੱਠ ਦਾ ਲੈ ਜਾਓ ਮਿੱਤਰੋ,
ਦੋ ਪਚਵੰਜਾ ਦਾ ਲੈ ਜਾਓ,
ਬਸ,
ਦੋ ਪਚਵੰਜਾ ਦਾ ਲੈ ਜਾਓ, ਦੋ ਪੰਜਾਹ ਦੀ ਲੈ ਜਾਓ ਯਾਰ, ਚੱਕੋ
ਉਹ ਬਸ ਇੰਨੀਆਂ ਲੈਸ ਨਾ ਕਰੋ, ਕਿਉਂ
ਮਰਵਾਏਗਾ।
ਦੋ ਪੰਜਾਹ ਦਾ ਸਰ ਮੈਨੇ ਕਹਿਤਾ,
ਮਰਾਉਂਦੇ ਹੋ? ਹਾਂ ਹੋਰ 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 ਹੋਰ
ਢਾਈ ਲੱਖ ਦਾ ਲੈ ਜਾਓ ਬਾਈ ਯਾਰ, ਦੋ ਪੰਜਾਹ ਦਾ ਨਹੀਂ ਦੇਣਾ, ਢਾਈ ਦਾ ਦੇਣਾ,
ਢਾਈ ਦਾ
ਹੂੰ ਹੂੰ
ਲੈ ਲਾਂਗੇ।
ਠੀਕ ਹੈ, ਢਾਈ ਲੱਖ ਦਾ ਲੈ ਜਾਓ ਬਾਈ।
ਬਸ ਬੋਲੋ।
ਤੇ ਚੰਗਾ ਟਰੈਕਟਰ, ਸਿੰਪਲ ਕੱਪੜੇ ਵਾਲੀ ਛਤਰੀ ਹੈ, ਇਹ ਵੀ ਮੌਕਾ ਹੈ ਸੱਤ ਕੁ ਦਿਨਾਂ ਦਾ, ਸਾਂਭ ਲਓ।
ਮਾਇਆ ਖਾਲੀ ਮੌਕਾ ਮੌਕਾ ਮੌਕਾ।
ਤੇ ਮੂਹਰੇ ਆ ਗਿਆ ਐਸ ਪੈਂਟ ਪੈਂਟ, ਦੱਸਿਓ ਜੀ।
ਆਹਾ, ਇਹ ਵੀ ਫੋਰ ਸਪੀਡਾਂ ਵਾਲਾ ਟਰੈਕਟਰ ਆ, ਮੈਂ ਕਿਹਾ ਨਜ਼ਾਰੇਦਾਰ ਆ, ਨਾਲ ਦੇ ਟਾਇਰ ਆ, ਵੀਹ ਮਾਡਲ ਆ।
ਠੀਕ ਹੈ ਜੀ, ਠੀਕ ਹੈ ਜੀ, ਹਾਂਜੀ,
ਮੈਂ ਇਹਦਾ ਤਾਂ ਰੇਟ ਤੂੰ ਪੁੱਛੀ ਨਾ, ਮੈਂ ਕਿਹਾ ਖੁੱਲੇ ਰੇਟ, ਸਾਰੀਆਂ ਹੀ ਸਹੂਲਤਾਂ ਇਹਦੇ ਤਾਂ ਭੈਣ ਦੀਆਂ, ਤੇ ਰੁਪਈਏ ਕੁਛ ਵੀ ਨਹੀਂ।
ਖੁੱਲੇ ਪਲੇਟਫਾਰਮ 'ਚ ਹੈ, ਸਾਰੀਆਂ ਸਹੂਲਤਾਂ ਨੇ।
ਬਾਲਟ ਟਰੈਕ ਵਾਲੇ,
ਠੀਕ ਹੈ, ਚੌਵੀ ਸਪੀਟਾਂ 'ਚ ਆ ਗਿਆ ਇਹ ਮੋੜ।
ਹਾਂ ਹਾਂ, ਵਰਲਡ ਟਰੈਕ ਵਾਲੇ ਸਾਰੇ ਫੰਕਸ਼ਨ ਇਹਦੇ ਚ,
ਬਾਲਟ ਟਰੈਕ ਵਾਲੇ ਸਾਰੇ ਫੰਕਸ਼ਨ ਹੁੰਦੇ ਆ ਬਾਈ ਇਹਦੇ।
ਠੀਕ ਹੈ, ਪੈਂਹਠ
ਪੈਂਹਠ ਐਚ ਪੀ ਟਰੈਕਟਰ ਆ,
ਐਂਡ ਚ ਵੀ ਹੈਗੇ।
ਐਚ ਪੀ 'ਚ ਪੈਂਤੀ ਸੌ ਨਾਲ ਇੱਕ ਵਾਲਾ ਰੇਟ ਹੈ।
ਪੈਂਤੀ ਸੋਨਾਲੀਕਾ ਵਾਲਾ ਰੇਟ ਆ। ਹਾਂ ਹਾਂ ਹਾਂ, ਜਮਾ ਨਵਾਂ ਟਰੈਕਟਰ ਆ, ਨਾਲ ਦੇ ਟਾਇਰ ਆ।
ਠੀਕ ਹੈ, ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ। ਤੇ ਠੀਕ ਹੈ, ਰੇਟ ਦੱਸ ਦੇ।
ਹੋਰ ਦੱਸ, ਨੇਟ ਸਾਢੇ ਚਾਰ ਲੱਖ ਜਮਾ ਜਾਇਜ਼।
ਸਾਢੇ ਚਾਰ ਲੱਖ, ਪੰਜ ਦਸ ਡਿਮਾਂਡ ਹੈ ਮਿੱਤਰੋ, ਸੱਠ ਹਜ਼ਾਰ ਦਾ
ਹਾਂ ਹਾਂ ਹਾਂ
ਕਿੰਨੇ ਦਾ, ਕਿੰਨੇ ਦਾ
ਡਿਸਕਾਊਂਟ ਹੋ ਗਿਆ,
ਹਾਂ, ਸੱਠ ਹਜ਼ਾਰ ਦਾ, ਸਾਢੇ ਚਾਰ ਦੇ ਹੀ ਚੱਕ ਦੇ ਫੱਟੇ, ਮੈਂ ਦੇ ਵੀਰੇ ਤੇਰੇ ਕਰਕੇ ਛੱਡ ਦਿਆਂਗੇ ਸ਼ਰਮਾ।
ਕਰਤਾ ਚਾਚਾ ਜੀ? ਪੰਜ ਹਜ਼ਾਰ ਮੇਰੇ ਕਰਕੇ ਚਾਲੀ ਹਜ਼ਾਰ ਦਾ ਲੈ ਜਾਓ।
ਹੋਰ ਦੱਸ, ਹੋਰ ਦੱਸ ਯਾਰ, ਚੱਕ ਦਿਆਂਗੇ ਫੱਟੇ ਅੱਜ ਆਉਣ ਦੇ।
ਚਾਲੀ ਦਾ ਲੈ ਜਾਓ ਮਿੱਤਰੋ। ਮੂਰੇ ਵੇਟ ਵਗੈਰਾ ਲੱਗੇ ਨੇ, ਚਾਲੀ ਹਜ਼ਾਰ ਦਾ ਕੋਈ ਮਾੜਾ ਨਹੀਂ।
ਮੈਂ ਕਿਹਾ ਸਾਰਾ ਹੂੰ
ਸਿੰਪਲ ਕੱਪੜੇ ਵਾਲੀ ਛਾਤਰੀ, ਮੂਰੇ ਪੰਜ ਸੌ ਪਚਵੰਜਾ ਆ ਗਿਆ ਜੀ ਅਰਜਨ, ਦੱਸਿਓ ਜੀ।
ਹਾਂ ਹਾਂ, ਇਹ ਚੌਦਾਂ ਮਾਡਲ ਹੈ ਜੀ, ਨਵੇਂ ਟਾਇਰ ਆ, ਬਾ ਟਰੈਕਟਰ ਤੈਨੂੰ ਦੇਖੀ ਜਾਂਦਾ ਤੂੰ ਕਹੇ ਜਾ।
ਹਾਂਜੀ, ਠੀਕ ਹੈ ਜੀ, ਟਰੈਕਟਰ ਸਾਰਾ ਰੰਗ ਪੇਂਟ ਦਾ ਰੇਨ ਨਾਲ, ਰੰਗ ਪੇਂਟ ਦਾ ਰੇਨ ਨਾਲ ਹੈ, ਇੰਜਨ ਗੇਅਰ ਦਾ ਓਕੇ ਹੈ,
ਹਾਂ, ਸਾਰਾ ਓਰੀਜਨਲ ਆ। ਹੋਰ ਹੋਰ ਮੈਂ ਕਿਹਾ ਕੋਕਾ ਯਾਰ ਟਰਾਈ ਭਾਵੇਂ ਵਾਹ ਕੇ ਲੈ ਜੇ ਅਗਲਾ ਯਾਰ।
ਬਾਹ ਕੇ ਲੈ ਜੇ ਮਿੱਤਰੋ, ਇੰਜਨ ਗੇਅਰ ਦਾ ਓਕੇ ਹੈ, ਤਸੱਲੀ ਕਰਕੇ ਲਿਜਾਇਓ।
ਹਾਂ ਹਾਂ, ਹੋਰ ਹਾਂ
ਟਰੈਕਟਰ ਚੈੱਕ ਕਰ ਸਕਦੇ ਹੋ, ਸਿੰਪਲ ਕੱਪੜੇ ਵਾਲੀ ਛਾਤਰੀ ਆ ਗਈ।
ਹਾਂ ਹਾਂ ਹਾਂ,
ਮਾਡਲ ਤੇ ਰੇਟ ਕਿੰਨਾ ਜੀ?
ਮਾਡਲ ਚੌਦਾਂ, ਰੇਟ ਤਿੰਨ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਦੇ, ਸੱਠ ਦਾ ਦੇ ਦਾਂਗੇ।
ਹਾਂਜੀ, ਦੇਣਾ ਕਿੰਨੇ ਦਾ ਮੋਟਰ ਸਾਹਿਬ?
ਹੋਰ ਦੱਸ।
ਸੱਠ ਦਾ।
ਹੂੰ
ਲਓ ਵੀ ਤਿੰਨ ਲੱਖ ਸੱਠ ਹਜ਼ਾਰ ਦਾ ਟਰੈਕਟਰ ਲੈ ਜਿਓ, ਚੰਗਾ ਟਰੈਕਟਰ ਹੈ।
ਹਾਂ, ਲੈ ਜਾਓ। ਹੂੰ
ਮੂਹਰੇ ਆ ਗਿਆ ਸੱਠ ਦਾ ਸੋਨਾਲੀਕਾ ਚੇਂਜਰ ਮੈਟ, ਦੱਸਿਓ ਜੀ।
ਹਾਂ ਹਾਂ, ਇੱਕੀ ਇੱਕੀ ਮਾਡਲ ਹੈ ਜੀ, ਬਸ ਰੁਪਈਏ ਦਾ ਰੁਪਈਏ ਆ ਟਰੈਕਟਰ, ਟਾਇਰ ਟੂਰ ਨੱਬੇ ਪੈਸੇ ਹੀ ਪਏ ਆ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਚੇਂਜਰ ਮੈਟ ਹੈ ਤੇ ਸਿੰਪਲ ਕੱਪੜੇ ਵਾਲੀ ਛਾਤਰੀ ਆ ਗਈ।
ਹਾਂ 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 ਹਾਂ, ਡੈਕ ਡੁੱਕ ਲੱਗਿਆ।
ਰੰਗ ਪੈ ਰੰਗ ਪੇਂਟ ਦਾ ਇਹਦੇ ਵੱਜੀ ਨਹੀਂ ਇੱਕੀ ਮਾਡਲ ਦੇ।
ਨਾ ਨਾ ਨਾ, ਰੰਗ ਪੇਂਟ ਕਿਹੜਾ ਇਹਦੇ, ਫਸਟ ਪਾਰਟੀ ਦਾ।
ਹਾਂ, ਤੇ ਡਬਲ ਡਿਸਟ੍ਰੀਬਿਊਟਰ ਚ ਫਾਸਟ ਪਾਰਟੀ ਹੈ ਤੇ ਟਰੈਕਟਰ ਸਾਰਾ ਚੰਗਾ ਹੈ, ਥ੍ਰੀ ਸਪੀਡ ਹੈ।
ਹਾਂ, ਥ੍ਰੀ ਸਪੀਡ ਹੈ। ਹਾਂ ਹਾਂ, ਰੇਟ ਦੇ ਦਾਂਗੇ ਤਾਂ ਪੰਜ ਲੱਖ ਤੇ ਸੱਤਰ ਹਜ਼ਾਰ।
ਤੇ ਰੇਟ ਕਿੰਨਾ ਰਹੂ ਇੱਕੀ ਦਾ? ਪੰਜ ਸੱਤਰ ਪੂਰੇ ਦਾ, ਪੰਜ ਲੱਖ ਸੱਤਰ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਵਨ ਹੈ।
ਹਾਂ ਹੈ ਹਾਂ ਹਾਂ ਹੂੰ ਹਾਂ ਹਾਂ ਹਾਂ
ਟਰੈਕਟਰ ਚੰਗਾ ਸਾਰਾ, ਟਰੈਕਟਰ ਦੇਖ ਸਕਦੇ ਹੋ ਤੁਸੀਂ।
ਹਾਂ ਹਾਂ
ਸਾਊਂਡ ਸਿਸਟਮ ਵਿੱਚ ਜਾਓ, ਸਿੰਪਲ ਕੱਪੜੇ ਵਾਲੀ ਛਤਰੀ ਹੈ।
ਹਾਂ ਹਾਂ
ਮੂਹਰੇ ਸੱਤ ਸੌ ਪੈਂਤੀ ਸਵਰਾਜ ਆ ਗਿਆ ਜੀ, ਸੱਤ ਮਾਡਲ ਹੈ।
ਹਾਂ, ਸੱਤ ਮਾਡਲ ਹੈ, ਨਵੇਂ ਟਾਇਰ ਆ, ਮੈਂ ਜਮਾ ਕੋਕੇ ਵਰਗਾ ਟਰੈਕਟਰ ਹੀ ਕੋਕਾ ਜਮਾ।
ਇੰਜਨ ਗੇਅਰ ਦਾ ਕਿੱਦਾਂ ਹੈ? ਜਮਾ ਕੋਕੇ ਵਰਗਾ।
ਹੂੰ ਨਵੇਂ ਟਾਇਰ ਆ ਤੇਰਾਂ ਵਾਲੇ, ਹਾਂ ਬਾਰਾਂ ਵਾਲੇ ਆਉਂਦੇ ਇਹਦੇ।
ਟਾਇਰਾਂ ਦੀ ਕੰਡੀਸ਼ਨ ਤੇਰਾਂ ਵਾਲੇ ਨਵੇਂ ਟਾਇਰ ਨੇ।
ਹੋਰ ਦੱਸ।
ਠੀਕ ਹੈ। ਇੰਜਨ ਗੇਅਰ ਦਾ ਓਕੇ ਆ?
ਮੈਂ ਜਮਾ ਕੋਕੇ ਵਰਗਾ।
ਠੀਕ ਹੈ।
ਹੂੰ
ਕਿੰਨੇ ਕਿੰਨੇ ਦਾ ਕਹਿਤਾ?
ਰੰਗ ਪੇਂਟ ਦਾ ਵੀ ਰੀਜਨਲ ਹੈ, ਇੰਜਨ ਗੇਅਰ
ਕਿੰਨੇ ਦਾ ਕਿਹਾ?
ਹੈ
ਦਾ ਵੀ ਓਕੇ ਹੈ।
ਕਿੰਨੇ ਪੈਸੇ ਕਹਿਤਾ?
ਹਾਂ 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 ਸੱਤ ਮਾਡਲ ਆ,
ਸੱਤ ਮਾਡਲ ਹੈ, ਹਰਿਆਣਾ ਨੰਬਰ ਹੈ
ਕਿੰਨੇ
ਹਰਿਆਣਾ ਨੰਬਰ ਹਾਂ,
ਤੇ ਰੇਟ ਆ।
ਪੈਸੇ ਕਹੇ ਆ?
ਦੋ ਲੱਖ ਰੁਪਈਆ ਜੀ। ਹੋਰ ਟਰੈਕਟਰ ਵੀ ਦੇਖ ਜਿਹੜਾ ਨਵੇਂ ਮਾਡਲ ਹੀ ਵਿਕੀ ਜਾਂਦੇ ਆ ਭੈਣ ਦਾ ਜਿਹੜਾ ਨਾ ਨਾ ਲੱਖ ਨਾ ਲਾ ਨਾਲ ਫੇਰ ਆਪਾਂ ਨੂੰ ਕੀ ਲੱਖ ਕੇ ਲਾਉਣਾ ਨਾਲ
ਲੈ ਲੈ, ਟਰੈਕਟਰ ਦੇ ਕੱਪੜੇ ਲਾ ਲਈ, ਸਹੀ ਗੱਲ ਆ। ਇੱਕ ਲੱਖ ਕਿੰਨੇ ਦਾ ਚਾਹੀਦਾ? ਸਹੀ ਇੱਕ ਲੱਖ, ਇੱਕ ਲੱਖ ਕਿੰਨੇ ਦਾ? ਇਹ ਦੱਸ ਦੇ ਕਿੰਨੇ ਨੜਿਨਵੇਂ ਹਜ਼ਾਰ ਦਾ, ਇੱਕ ਲੱਖ ਨੜਿਨਵੇਂ ਦਾ ਓਏ,
ਇੱਕ ਲੱਖ ਨੜਿਨਵੇਂ ਦਾ
ਨੜਿਨਵੇਂ ਦਾ ਕਹਤਾ ਚੱਲ ਹਾਂ ਪਚਾਨਵੇਂ ਦਾ ਦੇ ਦਾਂਗੇ ਚੱਲ ਯਾਰ।
ਨੜਿਨਵੇਂ ਦਾ ਕਿੰਨੇ ਦਾ? ਕਿੰਨੇ ਦਾ? ਨੱਬੇ ਹਜ਼ਾਰ ਦਾ ਲੈ ਕਹਿ ਦੇ।
ਹੋਰ ਦੱਸ ਬਸ ਕਾਹੇ ਦਾ ਸ਼ਰਮ ਮੇਰੇ
ਬਸ ਭਾਈ, ਦਸ ਹਜ਼ਾਰ
ਲਓ ਵੀ,
ਨੱਬੇ ਦਾ ਯਾਰ।
ਚੱਕਦਾ ਆਪਾਂ,
ਠੀਕ ਹੈ,
ਹਾਂ ਸੱਤ ਮਾਡਲਾਂ ਦੇਖ ਭੈਣ,
ਨਾ ਕਮਿਸ਼ਨ ਕਿਸੇ ਨੂੰ ਦੇਣਾ ਨਾ ਲੈਣਾ।
ਠੀਕ ਹੈ।
ਟਰੈਕਟਰ ਵੀ ਨਹੀਂ ਮਿਲਦਾ ਸੱਤ ਸੌ ਪੈਂਤੀ ਟਰੈਕਟਰ।
ਹਾਂ, ਨਹੀਂ ਮਿਲਦਾ ਬਾਈ, ਨਹੀਂ ਮਿਲਦਾ।
ਹਾਂ ਮੈਂ ਕਿਹਾ ਪੂਰਾ
ਚੰਗਾ ਟਰੈਕਟਰ ਹੈ ਕੁੱਲ ਮਿਲਾ ਕੇ ਗੱਲ ਕੀਤੀ ਜਾਵੇ। ਮੋੜ ਬਾਈ, ਇਸ ਤੋਂ ਇਲਾਵਾ ਹੋਰ ਵੀ ਹੁੰਦਾ ਟਰੈਕਟਰ?
ਹਾਂ ਹਾਂ ਵਾਧੂ ਵਾਧੂ।
ਠੀਕ ਹੈ।
ਹਾਂ Talwandi Sabho tractor ਮੰਡੀ ਜਾਂ ਅਠਾਨਵੇਂ ਸੱਤ ਸਤੱਤਰ ਇਕਤਾਲੀ ਜ਼ੀਰੋ ਉਨਾਨਵੇਂ
ਤੇ ਲੋਕੇਸ਼ਨ ਕੀ ਪੈ ਗਈ? ਠੀਕ ਹੈ, ਠੀਕ ਹੈ। ਇਹ ਮੋਬਾਈਲ ਨੰਬਰ ਕਿੰਨਾ ਜੀ? ਮੋਬਾਈਲ ਨੰਬਰ?
ਉਨਾਨਵੇਂ ਸੱਤ ਸੌ ਸਤੱਤਰ ਇਕਤਾਲੀ ਜ਼ੀਰੋ ਉਨਾਨਵੇਂ।
ਇਕਤਾਲੀ ਜ਼ੀਰੋ ਉਨਾਨਵੇਂ ਉਨਾਨਵੇਂ।
ਠੀਕ ਹੈ ਜੀ। ਬਹੁਤ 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 ਧੰਨਵਾਦ ਬਾਈ ਜਾਣਕਾਰੀ ਦੇਣ ਲਈ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਭਾਈ ਸਿਕੰਦਰ ਤੇਰਾ।
ਲਓ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਫੋਲੋ।
ਹਾਂ ਹਾਂ।
ਸਤਿ ਸ੍ਰੀ ਅਕਾਲ ਜੀ।